ਪੰਜਾਬ ਦੇ ਵਿੱਚ ਬਹੁਤ ਹੀ ਹੜ੍ਹ ਆ ਚੁੱਕੇ ਹੈਗੇ ਆ ਤੇ ਪਾਣੀ ਆ ਚੁੱਕਿਆ ਹੈਗਾ ਤੇ ਥਾਂ ਥਾਂ ਤੇ ਘਰ ਵੀ ਢਹਿ ਚੁੱਕੇ ਹੈਗੇ ਆ, ਬਹੁਤ ਹੀ ਨੁਕਸਾਨ ਹੋ ਚੁੱਕਿਆ। ਤੇ ਇੱਕ ਅਸੀਂ ਕਹਿ ਦੇਣਾ ਚਾਹੁੰਦੇ ਆ, ਇਹ ਜਿਹੜੇ ਕੁਛ ਭਈਏ ਕਹੂੰਗਾ ਉਹਨਾਂ ਨੂੰ, ਜਿਹੜੇ ਬਾਹਰ ਯੂਪੀ ਬਿਹਾਰ ਦੇ ਵਿੱਚ ਕਹਿੰਦੇ ਸੀਗੇ ਵੀ ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਕੱਢ ਦੋ, ਇਹ ਅੱਤਵਾਦੀ ਹੈ। ਅੱਜ ਉਹੀ ਅੱਤਵਾਦੀਏ ਉਹੀ ਅੱਤਵਾਦੀ ਅੱਜ ਦੇਖੋ ਪੰਜਾਬ ਨੂੰ ਰੋਟੀਆਂ ਖਵਾ ਰਿਹਾ, ਪ੍ਰਸ਼ਾਦਾ ਛਕਾ ਰਿਹਾ, ਲੰਗਰ ਚਲਾ ਰਿਹਾ, ਹਰ ਇੱਕ ਕੰਮ ਕਰ ਰਿਹਾ। ਉਹੀ ਮੁਸਲਮਾਨ ਭਾਈਚਾਰਾ, ਉਹੀ ਸਾਰੇ ਕੰਮ ਲੱਗੇ ਹੋਏ, ਉਹੀ ਅੱਤਵਾਦੀ ਅੱਜ ਕੰਮ ਕਰ ਰਿਹਾ। ਜਿਹੜਾ ਸਰਕਾਰ ਨੂੰ ਚਾਹੀਦਾ ਹੈਗਾ, ਜਿਹੜਾ ਮੋਦੀ ਨੂੰ ਚਾਹੀਦਾ ਹੈਗਾ ਇਹ ਕੰਮ ਕਰਨਾ, ਮੋਦੀ ਦਾ ਉਹਨਾਂ ਨੇ ਸਾਡੇ ਪੰਜਾਬ ਵੱਲ ਦੇਖਿਆ ਹੀ ਨਹੀਂਗਾ ਵੀ ਮੋ- ਪੰਜਾਬ ਦੇ ਵਿੱਚ ਕਿੰਨੇ ਕੁ ਮਰ ਗਏ ਆ, ਕਿੰਨੇ ਡੁੱਬ ਗਏ, ਕੀ ਹੋਇਆ ਕੀ ਨਹੀਂ। ਉਹ ਤਾਂ ਬਸ ਬਾਹਰ ਜਾ ਰਾਸ਼ਨ ਭੇਜੀ ਜਾਂਦਾ ਹੈਗਾ। ਉਹਨੂੰ ਬਾਹਰਲੇ ਚੰਗੇ ਚੰਗੇ- ਚੰਗੇ ਲੱਗਦੇ ਜਾਂ ਪੰਜਾਬ ਚੰਗਾ ਲੱਗਦਾ ਹੈਗਾ, ਜਿਹੜੇ ਪੰਜਾਬੀ ਅੱਜ ਡੁੱਬਣ ਡਏ ਪਾਣੀ ਦੇ ਵਿੱਚ।
ਸਾਡੇ ਪੰਜਾਬੀਆਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਜਦੋਂ ਭੱਜ ਭੱਜ ਕੇ ਸੇਵਾ ਕਰਦੇ ਹਾਂ, ਅਸੀਂ ਤਾਂ ਕਿਸੇ ਨੂੰ ਨਹੀਂ ਦੇਖਦੇ। ਅਸੀਂ ਤਾਂ ਇਹੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਦੇ ਹਾਂ, ਨਾ ਕੋਈ ਵੈਰੀ ਨਹੀਂ ਬਗਾਨਾ, ਸਗਲ ਚਿੰਤ ਹਮਕੋ ਬਣ ਆਈ। ਅਸੀਂ ਸਾਰਿਆਂ ਦੀ ਚਿੰਤਾ ਕਰਦੇ ਹਾਂ, ਪਰ ਸਾਡੇ ਪੰਜਾਬ ਦੀ ਚਿੰਤਾ ਕਰਨ ਵਾਲਾ ਕੋਈ ਸੂਬਾ ਨਹੀਂ ਹੈ, ਕੋਈ ਦੇਸ਼ ਨਹੀਂ ਹੈ, ਕੋਈ ਪ੍ਰਧਾਨ ਮੰਤਰੀ, ਕੋਈ ਗ੍ਰਹਿ ਮੰਤਰੀ ਨਹੀਂ ਹੈ ਜਿਹੜਾ ਸਾਡੇ ਪੰਜਾਬ ਵੱਲ ਆ ਕੇ ਤੇ ਸਾਨੂੰ ਹੌਸਲਾ ਦੇ ਸਕੇ। ਸਗੋਂ ਰਾਹਤ ਫੰਡ ਜਿਹੜੇ ਨੇ ਉਹ ਪਹਿਲਾਂ ਖੋਲ੍ਹ ਦਿੱਤੇ ਜਾਂਦੇ ਸੀ, ਹਜੇ ਤੱਕ ਕੋਈ ਰਾਹਤ ਫੰਡ ਨਹੀਂ ਖੋਲ੍ਹਿਆ ਗਿਆ। ਅੱਜ ਜੇ ਪਾਣੀ ਦੇਰ ਨਾਲ ਖੋਲ੍ਹਿਆ, ਇਹਦਾ ਕਾਰਨ ਹੈ ਕਿ ਜ਼ਖਮ ਸਾਨੂੰ ਜਾਣ ਬੁੱਝ ਕੇ ਦਿੱਤੇ ਗਏ ਨੇ, ਕਿਉਂਕਿ ਗੱਲਾਂ ਵਿੱਚੋਂ ਬਹੁਤ ਉੱਠੀਆਂ ਨੇ ਕਿ ਪੰਜਾਬ ਦੀ ਜਿਹੜੀ ਜ਼ਮੀਨ ਸੀ ਉਹ ਅਕਵਾਇਰ ਕਰਨ ਵਾਸਤੇ ਸਾਨੂੰ ਸਰਕਾਰਾਂ ਮਨਾਉਂਦੀਆਂ ਸੀ, ਪਰ ਸਾਡੇ ਕਿਸਾਨ ਵੀਰ ਨਹੀਂ ਮੰਨੇ, ਕਿਉਂਕਿ ਇਹ ਉੱਚੇ ਘਰਾਣਿਆਂ ਨੂੰ ਜ਼ਮੀਨਾਂ ਦੇ ਕੇ ਉਹਨਾਂ ਨੂੰ ਕਣਕ, ਸਾਡੀਆਂ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਰਾਜ ਕਰਨ ਵਾਸਤੇ ਦੇਣਾ ਚਾਹੁੰਦੇ ਸੀ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਇਹਦੀ ਖੇਤੀ ਨੂੰ ਬਚਾਉਣਾ ਇਹਨਾਂ ਦਾ ਆਪ ਦਾ ਫਰਜ਼ ਸੀ, ਪਰ ਇਹਨਾਂ ਨੇ ਕੋਈ ਫਰਜ਼ ਨਹੀਂ ਨਿਭਾਇਆ ਔਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇਸ ਮੁਸੀਬਤ ਦਾ ਖਮਿਆਜਾ ਖੁਦ ਭੁਗਤਣਾ ਪਏਗਾ। ਇਹ ਸਾਡੇ ਲਈ ਟੋਏ ਪੁੱਟਦੇ ਨੇ, ਪਰ ਇਹਨਾਂ ਨੂੰ ਆਪ ਡਿੱਗਣਾ ਪਏਗਾ।
ਪਰ ਸਾਡੇ ਜਿਹੜੇ ਵੀਰ ਹੈ, ਸਾਡੇ ਪੰਜਾਬੀ ਭਾਈ, ਸਾਡੇ ਮੁਸਲਮਾਨ ਭਾਈਚਾਰਾ ਤੇ ਭਾਈ ਹੋਰ ਵੀ ਬਾ- ਬਾਹਰੋਂ ਜਿਹੜੀਆਂ ਗੱਡੀਆਂ ਆਈਆਂ ਨੇ, ਨਿਸ਼ਾਨ ਸਾਹਿਬ ਲਾ ਕੇ ਲੈ ਕੇ ਆਏ ਆ। ਇੱਕ ਗੱਡੀਆਂ ਆਈਆਂ ਨੇ ਹਰਿਆਣੇ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਵੀ ਟਰਾਲੀਆਂ ਆਈਆਂ ਨੇ, ਉਹਨਾਂ ਦੇ ਉੱਤੇ ਇੱਕ ਸਿੱਖਾਂ ਦਾ ਨਿਸ਼ਾਨ ਸਾਹਿਬ ਲੱਗਾ ਹੋਇਆ, ਇੱਕ ਹਨੂਮਾਨ ਜੀ ਦਾ ਨਿਸ਼ਾਨ ਲੱਗਿਆ ਨਿਸ਼ਾਨ ਸਾਹਿਬ ਲੱਗਿਆ ਹੋਇਆ। ਇਹ ਦਿਖਾਇਆ ਪਿਆ ਵੀ ਹਿੰਦੂ, ਮੁਸਲਮਾਨ ਇਹ ਸਾਰੇ ਇੱਕ ਹੀ ਇਕੱਠੇ ਆ। ਜਿਹੜੇ ਪ੍ਰਵਾਸੀ ਪ੍ਰਵਾਸੀ ਕਹੂੰਗਾ, ਜਿਹੜੇ ਸਹੀ ਪ੍ਰਵਾਸੀ ਹੁੰਦੇ ਉਹ ਨਹੀਂ ਛੱਡ ਕੇ ਜਾਂਦੇ ਜਦੋਂ ਮੁਸੀਬਤ ਪਈ ਹੋਵੇ ਪੰਜਾਬ ਤੇ। ਕੁਛ ਭਈਏ ਚੱਡਿਆਂ 'ਚ ਪੂਛ ਲੈ ਕੇ ਭੱਜ ਲੈਂਦੇ ਹੈਗੇ ਆ, ਟ੍ਰੇਨਾਂ ਦੇ ਉੱਤੇ ਚੜ੍ਹ ਕੇ ਭੱਜ ਲੈਂਦੇ ਆ। ਉਹਨਾਂ ਨੂੰ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆ ਵੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਖਾਣ ਹੀ ਆਉਣੇ ਆਉਣੇ ਆ ਤੇ ਜਾਂ ਫਿਰ ਗੰਦ ਪਾਉਣ ਆਉਣੇ ਹੈਗੇ ਆ। ਇਹ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ। ਜੇ ਪੰਜਾਬ ਦੇ ਵਿੱਚ ਆਉਣਾ, ਜੇ ਪੰਜਾਬ ਦੇ ਉੱਤੇ ਮੁਸੀਬਤ ਆਈ ਆ ਤੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ।
ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਜੀ, ਜੇ ਅੱਜ ਤੁਸੀਂ ਜਨਤਾ ਦਾ ਧਿਆਨ ਨਾ ਰੱਖਿਆ ਤੇ ਜਨਤਾ ਆਉਣ ਵਾਲੇ ਸਮੇਂ 'ਚ ਤੁਹਾਡਾ ਧਿਆਨ ਵੀ ਨਹੀਂ ਰੱਖੇਗੀ, ਕਿਉਂਕਿ ਇਹ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਨੇ, ਪਰ ਜਨਤਾ ਹਮੇਸ਼ਾ ਇਹਨਾਂ ਜ਼ਖਮਾਂ ਨੂੰ ਯਾਦ ਰੱਖਦੀ ਹੈ। ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਜੇ ਤੁਸੀਂ ਨਾ ਕੋਈ ਹੱਲ ਕੱਢਿਆ, ਨਾ ਪੰਜਾਬ ਦੇ ਬਾਰੇ ਕੋਈ ਸੋਚਿਆ, ਤੇ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਮੁਸੀਬਤ ਖੜੀ ਕਰ ਦੇਵੇਗਾ। ਹੈ ਉਸ ਅਕਾਲ ਪੁਰਖ ਦੀ ਫੌਜ ਹੈ। ਅਸੀਂ ਅਸੀਂ ਹਮੇਸ਼ਾ ਗੁਰੂ ਸਾਹਿਬ ਨੂੰ ਨਾਲ ਨਾਲ ਲੈ ਕੇ ਤੁਰਦੇ ਹਾਂ। ਸੋ ਇਸ ਮੁਸੀਬਤ ਦੀ ਘੜੀ ਤੋਂ ਵੀ ਸਾਨੂੰ ਗੁਰੂ ਸਾਹਿਬ ਨੇ ਕੱਢ ਲੈਣਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੀਆਂ ਫੀਸਾਂ, ਬੱਚਿਆਂ ਦੇ ਸਕੂਲਾਂ ਦੀਆਂ ਪੜ੍ਹਾਈਆਂ, ਬੱਚਿਆਂ ਦੇ ਜਿੰਨੇ ਵੀ ਖਰਚੇ ਨੇ, ਉਹ ਸਾਰੇ ਸਕੂਲਾਂ ਨੂੰ ਮਾਫ ਕਰ ਦੇਣੇ ਚਾਹੀਦੇ ਨੇ। ਆਉਣ ਵਾਲਾ ਸਮਾਂ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ ਸੁਖਾਵਾਂ ਹੋਏਗਾ ਜੇ ਆਪਾਂ ਆਪਣੇ ਪੰਜਾਬੀਆਂ ਦੇ ਨਾਲ ਖੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਤੁਹਾਨੂੰ ਪਤਾ ਹੀ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਹੀ ਹੜ੍ਹ ਆ ਚੁੱਕੇ ਹੈਗੇ ਆ ਤੇ ਪਾਣੀ ਆ ਚੁੱਕਿਆ ਹੈਗਾ ਤੇ ਥਾਂ ਥਾਂ ਤੇ ਘਰ ਵੀ ਢਹਿ ਚੁੱਕੇ ਹੈਗੇ ਆ, ਬਹੁਤ ਹੀ ਨੁਕਸਾਨ ਹੋ ਚੁੱਕਿਆ। ਕਹਿੰਦੇ ਨਹੀਂ ਇਹ ਕਹਾਵਤ ਕਹੀ ਆ ਵੀ ਦੁੱਖ ਤੇ ਸੁੱਖ ਦੋਨੇ ਭੈਣ ਭਰਾ ਨੇ। ਜੋ ਅੱਜ ਸਾਡੇ ਪੰਜਾਬ ਦੇ ਉੱਤੇ ਦੁੱਖ ਵਰਤਿਆ ਹੋਇਆ ਵੀ ਪਾਣੀ ਆਣ ਕੇ ਬਹੁਤ ਜ਼ਿਆਦਾ ਪਾਣੀ ਵੀ ਆਇਆ ਤੇ ਘਰ ਵੀ ਸਾਡੇ ਵਹਿ ਗਏ ਹੈਗੇ ਆ, ਵੀ ਬਹੁਤ ਮੁਸੀਬਤ ਦੇ ਵਿੱਚ ਪੰਜਾਬ ਸਾਡਾ ਫਸਿਆ ਹੋਇਆ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਮੁਸੀਬਤ, ਪਰ ਸਾਡੇ ਜਿਹੜੇ ਵੀਰ ਆ, ਸਾਡੇ ਪੰਜਾਬੀ ਭਾਈ, ਸਾਡੇ ਮੁਸਲਮਾਨ ਭਾਈਚਾਰਾ ਤੇ ਭਾਈ ਹੋਰ ਵੀ ਬਾਹਰੋਂ ਜਿਹੜੀਆਂ ਗੱਡੀਆਂ ਆਈਆਂ ਨੇ, ਨਿਸ਼ਾਨ ਸਾਹਿਬ ਲਾ ਕੇ ਲੈ ਕੇ ਆਇਆ। ਇੱਕ ਗੱਡੀਆਂ ਆਈਆਂ ਨੇ ਹਰਿਆਣੇ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਵੀ ਟਰਾਲੀਆਂ ਆਈਆਂ ਨੇ, ਉਹਨਾਂ ਦੇ ਉੱਤੇ ਇੱਕ ਸਿੱਖਾਂ ਦਾ ਨਿਸ਼ਾਨ ਸਾਹਿਬ ਲੱਗਾ ਹੋਇਆ, ਇੱਕ ਹਨੂਮਾਨ ਜੀ ਦਾ ਨਿਸ਼ਾਨ ਲੱਗਿਆ ਨਿਸ਼ਾਨ ਸਾਹਿਬ ਲੱਗਿਆ ਹੋਇਆ। ਇਹ ਦਿਖਾਇਆ ਪਿਆ ਵੀ ਹਿੰਦੂ ਮੁਸਲਮਾਨ ਇਹ ਸਾਰੇ ਇੱਕ ਹੀ ਇਕੱਠੇ ਆ। ਜਿਹੜਾ ਵੀ ਅਸੀਂ ਆਪਣੇ ਪੰਜਾਬ ਦੇ ਵਿੱਚ ਜੋ ਕਿ ਅੱਜ ਹੜ੍ਹ ਆਏ ਹੋਏ ਆ, ਉਹਦੇ ਨਾਲ ਲੜਦੇ ਪਏ ਹੈਗੇ ਆ, ਸਮਾਨ ਲੈ ਕੇ ਜਾਂਦੇ ਹੈਗੇ ਆ। ਦੇਖੋ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਨੇ, ਸਾਡੇ ਵੀਰ ਲੈ ਕੇ ਜਾਂਦੇ ਪਏ ਨੇ, ਸਾਡੇ ਜਵਾਨ ਮੁੰਡੇ ਜਿਹੜੇ ਕੰਮ ਕਰਨ ਲੱਗੇ ਹੋਏ ਆ, ਬਹੁਤ ਵਧੀਆ ਕਰਦੇ ਪਏ ਹੈਗੇ ਆ। ਪਰ ਇੱਕ ਚੱਲਦੇ ਇੱਕ ਹੋਰ ਤੁਹਾਨੂੰ ਗੱਲ ਕਹਿ ਦੇਣਾ ਚਾਹੁੰਦਾ ਹੈਗਾ, ਇੱਕ ਜਿਹੜੇ ਪ੍ਰਵਾਸੀ ਪ੍ਰਵਾਸੀ ਕਹੂੰਗਾ, ਜਿਹੜੇ ਪ- ਸਹੀ ਪ੍ਰਵਾਸੀ ਹੁੰਦੇ ਉਹ ਨਹੀਂ ਛੱਡ ਕੇ ਜਾਂਦੇ ਜਦੋਂ ਮੁਸੀਬਤ ਪਈ ਹੋਵੇ ਪੰਜਾਬ ਤੇ। ਕੁਛ ਭਈਏ ਚੱਡਿਆਂ 'ਚ ਪੂਛ ਲੈ ਕੇ ਭੱਜ ਲੈਂਦੇ ਹੈਗੇ ਆ, ਟ੍ਰੇਨਾਂ ਦੇ ਉੱਤੇ ਚੜ੍ਹ ਕੇ ਭੱਜ ਲੈਂਦੇ ਆ। ਉਹਨਾਂ ਨੂੰ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆ ਵੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਖਾਣ ਹੀ ਆਉਣੇ ਹੈਗੇ ਆ ਤੇ ਜਾਂ ਫਿਰ ਗੰਦ ਪਾਉਣ ਆਉਣੇ ਹੈਗੇ ਆ। ਇਹ ਚੀਜ਼ਾਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ। ਜੇ ਪੰਜਾਬ ਦੇ ਵਿੱਚ ਆਉਣਾ, ਜੇ ਪੰਜਾਬ ਦੇ ਉੱਤੇ ਮੁਸੀਬਤ ਆਈ ਆ ਤੇ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਕਈ ਹੁਣ ਪ੍ਰਵਾਸੀ ਹੈਗੇ ਆ, ਹੁਣ ਮੁਸਲਮਾਨ ਭਾਈਚਾਰਾ ਹੈਗਾ ਸਾਡਾ, ਉਹ ਦੇਖੋ ਕਿੰਨੀ ਸੇਵਾ ਕਰਦਾ ਪਿਆ ਹੈਗਾ, ਤੇ ਹਿੰਦੂ ਭਾਈਚਾਰਾ ਵੀ ਉਹ ਵੀ ਬੜਾ ਸੇਵਾ ਕਰਦਾ ਪਿਆ ਹੈਗਾ, ਸਿੱਖ ਭਾਈ ਉਹ ਵੀ ਬੜਾ ਚ- ਸੇਵਾ ਕਰਦੇ ਪਏ ਆ। ਗੱਡੀਆਂ ਰਾਸ਼ਨ ਭਰ ਭਰ ਕੇ ਲੈ ਕੇ ਜਾਂਦੇ ਆ, ਟਰੈਕਟਰ ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ ਵੀ ਲੈ ਕੇ ਜਾਂਦੇ, ਜਿੱਥੇ ਬੰਨ ਪਾਉਂਦੇ ਹੈਗੇ, ਬੰਨ ਲਾਉਂਦੇ ਹੈਗੇ ਜਦੋਂ ਬੰਨ ਟੁੱਟੇ ਹੋਏ ਆ। ਤੇ ਇੱਕ ਅਸੀਂ ਕਹਿ ਦੇਣਾ ਚਾਹੁੰਦੇ ਆ, ਇਹ ਜਿਹੜੇ ਕੁਛ ਭਈਏ ਕਹੂੰਗਾ ਉਹਨਾਂ ਨੂੰ, ਜਿਹੜੇ ਬਾਹਰ ਪ- ਯੂਪੀ ਬਿਹਾਰ ਦੇ ਵਿੱਚ ਕਹਿੰਦੇ ਸੀਗੇ ਵੀ ਮੁਸਲਮਾਨਾਂ ਨੂੰ ਤੇ ਸਿੱਖਾਂ ਨੂੰ ਕੱਢ ਦੋ, ਇਹ ਅੱਤਵਾਦੀ ਆ। ਅੱਜ ਉਹੀ ਅੱਤਵਾਦੀਏ ਉਹੀ ਅੱਤਵਾਦੀ ਅੱਜ ਦੇਖੋ ਪੰਜਾਬ ਨੂੰ ਰੋਟੀਆਂ ਖਵਾ ਰਹੇ ਆ, ਪ੍ਰਸ਼ਾਦਾ ਛਕਾ ਰਹੇ ਆ, ਲੰਗਰ ਚਲਾ ਰਹੇ ਆ, ਹਰ ਇੱਕ ਕੰਮ ਕਰ ਰਿਹਾ। ਉਹੀ ਮੁਸਲਮਾਨ ਭਾਈਚਾਰਾ, ਉਹੀ ਸਾਰੇ ਕੰਮ ਲੱਗੇ ਹੋਏ, ਉਹੀ ਅੱਤਵਾਦੀ ਅੱਜ ਕੰਮ ਕਰਦੇ। ਜਿਹੜਾ ਸਰਕਾਰ ਨੂੰ ਚਾਹੀਦਾ ਹੈਗਾ, ਜਿਹੜਾ ਮੋਦੀ ਨੂੰ ਚਾਹੀਦਾ ਹੈਗਾ ਇਹ ਕੰਮ ਕਰਨਾ, ਮੋਦੀ ਦਾ ਉਹਨੇ ਸਾਡੇ ਪੰਜਾਬ ਵੱਲ ਦੇਖਿਆ ਹੀ ਨਹੀਂਗਾ ਵੀ ਮੋ- ਪੰਜਾਬ ਦੇ ਵਿੱਚ ਕਿੰਨੇ ਕੁ ਮਰ ਗਏ ਆ, ਕਿੰਨੇ ਡੁੱਬ ਗਏ, ਕੀ ਹੋਇਆ ਕੀ ਨਹੀਂ। ਉਹ ਤਾਂ ਬਸ ਬਾਹਰ ਜਾ ਰਾਸ਼ਨ ਭੇਜੀ ਜਾਂਦਾ ਹੈਗਾ। ਉਹਨੂੰ ਬਾਹਰਲੇ ਚੰਗੇ ਚੰਗ- ਚੰਗੇ ਲੱਗਦੇ ਤੇ ਸਾਡਾ ਪੰਜਾਬ ਚੰਗਾ ਲੱਗਦਾ ਹੈਗਾ, ਜਿਹੜੇ ਪੰਜਾਬੀ ਅੱਜ ਡੁੱਬਣ ਡੇ ਪਾਣੀ ਦੇ ਵਿੱਚ। ਬਾਕੀ ਸਾਡੇ ਸੈਕਟਰੀ ਸਾਹਿਬ ਜੀ ਗੱਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰੀ ਨਿਹੰਗ ਸਿੰਘ ਫੌਜ ਨਿਰਮਲ ਅਕਾਲ ਬੁੰਗਾ ਛਾਉਣੇ ਦੇ ਵਿੱਚ ਸਾਰੀ ਇਕੱਤਰ ਹੋ ਕੇ ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਦੀ ਰਹਿਨੁਮਾਈ 'ਚ ਅਸੀਂ ਸਾਰੇ ਚੱਲਦੇ ਹਾਂ ਜੀ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਜਿਹੜਾ ਪੰਜਾਬ ਦੇ ਉੱਤੇ ਭਾਣਾ ਵਰਤਿਆ ਹੈ, ਜਿਹੜਾ ਕਿ ਪਾਣੀ ਪਾਣੀ ਸਾਰਾ ਜਲਮਗਨ ਹੋਇਆ ਪਿਆ ਹੈ, ਪਿੰਡਾਂ ਦੇ ਪਿੰਡ ਤਬਾਹ ਹੋ ਗਏ ਨੇ। ਬਹੁਤ ਜ਼ਿਆਦਾ ਸਾਡਾ ਪਾਣੀ ਨੇ ਨੁਕਸਾਨ ਕੀਤਾ ਹੈ, ਬਹੁਤ ਸਾਡੀਆਂ ਸਾਰੀਆਂ ਫਸਲਾਂ ਸੜ ਕੇ ਸੁਆਹ ਹੋ ਗਈਆਂ ਨੇ। ਔਰ ਸਾਡੇ ਪੰਜਾਬੀ ਕਿਸਾਨ ਵੀਰ ਜਿਹੜੇ ਨੇ, ਪੰਜਾਬ ਪੂਰਾ ਦੇਸ਼ ਦਾ ਢਿੱਡ ਭਰਦਾ ਹੈ, ਉਸ ਪੰਜਾਬ ਦੇ ਉੱਤੇ ਅੱਜ ਜੇ ਘੜੀ ਆਈ ਹੈ ਮੁਸੀਬਤ ਦੀ, ਤੇ ਸਾਨੂੰ ਚਾਹੀਦਾ ਸੀ ਸਾਰੀਆਂ ਕੌਮਾਂ ਰਲ ਕੇ ਉਸ ਪੰਜਾਬ ਦਾ ਸਾਥ ਦਿੰਦੀਆਂ। ਪਰ ਇਸ ਤੋਂ ਸਾਨੂੰ ਇਹ ਸਬਕ ਲੈਣਾ ਚਾਹੀਦਾ ਕਿ ਅਸੀਂ ਜਦੋਂ ਵੀ ਕਿਸੇ ਜਗ੍ਹਾ ਤੇ ਕੋਈ ਹੜ੍ਹ ਆਉਂਦਾ ਹੈ ਜਾਂ ਮੁਸੀਬਤ ਆਉਂਦੀ ਹੈ ਤੇ ਸਾਡਾ ਪੰਜਾਬ ਮੂਹਰੇ ਲੱਗ ਕੇ ਸੇਵਾ ਕਰਦਾ ਹੈ। ਔਰ ਅੱਜ ਵੀ ਪੰਜਾਬ ਤੇ ਪੰਜਾਬੀ ਸੇਵਾਦਾਰ ਤੇ ਅਸੀਂ ਬਹੁਤ ਪੱਕੇ ਹਾਂ, ਪਰ ਸਾਡੀ ਸੇਵਾਦਾਰੀ 'ਚ ਕੋਈ ਕਮੀ ਰਹਿ ਜਾਂਦੀ ਹੈ, ਜਿਹੜੇ ਦੂਸਰੇ ਸੂਬਿਆਂ ਦੇ ਲੋਕ ਨੇ ਉਹ ਸਾਡੇ ਨਾਲ ਵਿਤਕਰਾ ਕਰਦੇ ਨੇ। ਇੱਥੋਂ ਤੱਕ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਜੇ ਤੱਕ ਕਿਸੇ ਹੈਲੀਕਾਪਟਰ ਤੇ ਚੜ੍ਹ ਕੇ ਉਹਨਾਂ ਨੇ ਕੋਈ ਦੇਖ ਰੇਖ ਨਹੀਂ ਕੀਤੀ, ਨਾ ਕਿਸੇ ਗ੍ਰਹਿ ਮੰਤਰੀ ਨੇ ਕੀਤੀ ਹੈ। ਪਹਿਲਾਂ ਗੁਜਰਾਤ ਦੇ ਵਿੱਚ ਹੜ੍ਹ ਆਇਆ ਸੀ ਤੇ ਹੈਲੀਕਾਪਟਰ ਇਸ ਤਰ੍ਹਾਂ ਘੁੰਮਦੇ ਸੀ ਜਿਵੇਂ ਚਿੜੀਆਂ ਘੁੰਮਦੀਆਂ ਨੇ।
ਪਰ ਸਾਡੇ ਪੰਜਾਬ ਦੇ ਵਿੱਚ ਕੋਈ ਹੈਲੀਕਾਪਟਰ ਨਹੀਂ ਆਇਆ ਜਿਹੜਾ ਕਿ ਸਾਡੀਆਂ ਫਸਲਾਂ ਨੂੰ, ਸਾਡੇ ਪਿੰਡਾਂ ਨੂੰ, ਸਾਡੇ ਪੰਜਾਬੀ ਧਰਤੀ ਦੇ ਮਾਂ ਬੱਚਿਆਂ ਨੂੰ, ਭੈਣਾਂ ਨੂੰ ਰੋਂਦੇ ਵਿਲਕਦੇ ਦੇਖ ਸਕੇ। ਐਸਾ ਕੋਈ ਹੈਲੀਕਾਪਟਰ ਸਾਡੇ ਪੰਜਾਬ 'ਚ ਨਹੀਂ ਆਇਆ। ਸਾਡੇ ਪੰਜਾਬੀਆਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਜਦੋਂ ਭੱਜ ਭੱਜ ਕੇ ਸੇਵਾ ਕਰਦੇ ਹਾਂ, ਅਸੀਂ ਤਾਂ ਕਿਸੇ ਨੂੰ ਨਹੀਂ ਦੇਖਦੇ, ਅਸੀਂ ਤਾਂ ਇਹੀ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲਦੇ ਹਾਂ। ਨਾ ਕੋਈ ਬੈਰੀ ਨਹੀਂ ਬਗਾਨਾ, ਸਗਲ ਚਿੰਤ ਹਮਕੋ ਬਣ ਆਈ।
ਡਾਈ।
ਅਸੀਂ ਸਾਰਿਆਂ ਦੀ ਚਿੰਤਾ ਕਰਦੇ ਹਾਂ, ਪਰ ਸਾਡੇ ਪੰਜਾਬ ਦੀ ਚਿੰਤਾ ਕਰਨ ਵਾਲਾ ਕੋਈ ਸੂਬਾ ਨਹੀਂ ਹੈ, ਕੋਈ ਦੇਸ਼ ਨਹੀਂ ਹੈ, ਕੋਈ ਪ੍ਰਧਾਨ ਮੰਤਰੀ, ਕੋਈ ਗ੍ਰਹਿ ਮੰਤਰੀ ਨਹੀਂ ਹੈ ਜਿਹੜਾ ਸਾਡੇ ਪੰਜਾਬ ਵੱਲ ਆ ਕੇ ਤੇ ਸਾਨੂੰ ਹੌਸਲਾ ਦੇ ਸਕੇ। ਸਗੋਂ ਰਾਹਤ ਫੰਡ ਜਿਹੜੇ ਨੇ ਉਹ ਪਹਿਲਾਂ ਖੋਲ੍ਹ ਦਿੱਤੇ ਜਾਂਦੇ ਸੀ, ਹਜੇ ਤੱਕ ਕੋਈ ਰਾਹਤ ਫੰਡ ਨਹੀਂ ਖੋਲ੍ਹਿਆ ਗਿਆ। ਕਿਸੇ ਸੂਬੇ ਨੇ ਆ ਕੇ ਇਹ ਹਾਅ ਦਾ ਨਾਰਾ ਨਹੀਂ ਮਾਰਿਆ, ਕਿਸੇ ਸੂਬੇ ਦੇ ਮੁੱਖ ਮੰਤਰੀ ਨੇ ਆ ਕੇ ਸਾਡੇ ਪੰਜਾਬ ਦੇ ਹਾਲਾਤ ਨਹੀਂ ਵੇਖੇ ਸੁਣੇ। ਸਾਨੂੰ ਇਹ ਬੜਾ ਖੇਦ ਹੈ, ਪਰ ਪਰਮੇਸ਼ਰ ਸਾਡੇ ਨਾਲ ਹੈ, ਉਸ ਅਕਾਲ ਪੁਰਖ ਦੀ ਫੌਜ ਹੈ। ਅਸੀਂ ਅਸੀਂ ਹਮੇਸ਼ਾ ਗੁਰੂ ਸਾਹਿਬ ਨੂੰ ਨਾਲ ਨਾਲ ਲੈ ਕੇ ਤੁਰਦੇ ਹਾਂ। ਸੋ ਇਸ ਮੁਸੀਬਤ ਦੀ ਘੜੀ ਤੋਂ ਵੀ ਸਾਨੂੰ ਗੁਰੂ ਸਾਹਿਬ ਨੇ ਕੱਢ ਲੈਣਾ ਹੈ। ਪਰ ਕਹਿੰਦੇ ਕੋਈ ਵੀ ਮੁਸੀਬਤ ਆਉਂਦੀ ਹੈ ਤੇ ਸਾਨੂੰ ਕੋਈ ਨਾ ਕੋਈ ਸਬਕ ਸਿਖਾ ਕੇ ਜਾਂਦੀ ਹੈ, ਔਰ ਅਸੀਂ ਸਬਕ ਇਹ ਸਿੱਖ ਲਿਆ ਕਿ ਅਸੀਂ ਜਿੰਨਾ ਮਰਜ਼ੀ ਕਿਸੇ ਦਾ ਭਲਾ ਕਰ ਲਈਏ, ਪਰ ਸਾਡਾ ਭਲਾ ਕਰਨ ਵਾਲਾ ਕੋਈ ਦੇਸ਼, ਕੋਈ ਸੂਬਾ, ਕੋਈ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ ਸਾਡੇ ਸੂਬੇ ਦੀ ਸਾਰ ਲੈਣ ਵਾਸਤੇ ਨਹੀਂ ਆਇਆ। ਇਹ ਸਾਨੂੰ ਹਮੇਸ਼ਾ ਯਾਦ ਰਹੇਗਾ। ਨਾ ਅਸੀਂ ਚੁਰਾਸੀ ਭੁੱਲਦੇ ਹਾਂ ਤੇ ਨਾ ਅਸੀਂ ਇਹੋ ਜਿਹੇ ਜ਼ਖਮ ਭੁੱਲਦੇ ਹਾਂ ਜਿਹੜੇ ਕਿ ਸਾਨੂੰ ਜਾਣ ਬੁੱਝ ਕੇ ਵੀ ਦਿੱਤੇ ਜਾਂਦੇ ਨੇ। ਅੱਜ ਜੇ ਪਾਣੀ ਦੇਰ ਨਾਲ ਖੋਲ੍ਹਿਆ ਤੇ ਇਹਦਾ ਕਾਰਨ ਹੈ ਕਿ ਇਹ ਜ਼ਖਮ ਸਾਨੂੰ ਜਾਣ ਬੁੱਝ ਕੇ ਦਿੱਤੇ ਗਏ ਨੇ, ਕਿਉਂਕਿ ਗੱਲਾਂ ਵਿੱਚੋਂ ਬਹੁਤ ਉੱਠੀਆਂ ਨੇ ਕਿ ਪੰਜਾਬ ਦੀ ਜਿਹੜੀ ਜ਼ਮੀਨ ਸੀ ਉਹ ਅਕਵਾਇਰ ਕਰਨ ਵਾਸਤੇ ਸਾਨੂੰ ਸਰਕਾਰਾਂ ਮਨਾਉਂਦੀਆਂ ਸੀ, ਪਰ ਸਾਡੇ ਕਿਸਾਨ ਵੀਰ ਨਹੀਂ ਮੰਨੇ, ਕਿਉਂਕਿ ਇਹ ਉੱਚੇ ਘਰਾਣਿਆਂ ਨੂੰ ਜ਼ਮੀਨਾਂ ਦੇ ਕੇ ਉਹਨਾਂ ਨੂੰ ਕਣਕ, ਸਾਡੀਆਂ ਫਸਲਾਂ ਜਿਹੜੀਆਂ ਨੇ ਉਹਨਾਂ ਨੂੰ ਰਾਜ ਕਰਨ ਵਾਸਤੇ ਦੇਣਾ ਚਾਹੁੰਦੇ ਸੀ, ਪਰ ਸਾਡੇ ਕਿਸਾਨਾਂ ਨੇ ਬਿਲਕੁਲ ਗੱਲ ਨਹੀਂ ਮੰਨੀ ਔਰ ਇਸੇ ਦੇ ਕਾਰਨ ਸਾਡੇ ਕਿਸਾਨਾਂ ਦੀਆਂ ਫਸਲਾਂ, ਸਾਡੇ ਪੰਜਾਬ ਦੀਆਂ ਫਸਲਾਂ, ਸਾਡੇ ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਰੋੜ੍ਹ ਦਿੱਤੇ ਗਏ ਨੇ। ਇਹ ਸੋਚਦੇ ਸੀ ਕਿ ਪਾਕਿਸਤਾਨ ਨੂੰ ਪਾਣੀ ਨਹੀਂ ਘੱਲਾਂਗੇ, ਪਰ ਉਹਦੇ ਨਾਲ ਵਿਤਕਰਾ ਕਰਦੇ ਕਰਦੇ ਸਾਡੇ ਪੰਜਾਬ ਨਾਲ ਵੀ ਵਿਤਕਰਾ ਕਰ ਗਏ ਨੇ। ਪਾਣੀ ਇੰਨਾ ਕੁ ਭੇਜ ਦਿੱਤਾ ਕਿ ਸਾਡੇ ਪੰਜਾਬ ਨੂੰ ਵੀ ਵਿੱਚੇ ਲੈ ਡੁੱਬੇ ਨੇ। ਪਰ ਅਸੀਂ ਇਹ ਜਾਣਦੇ ਹਾਂ, ਜਿਹੜਾ ਕਿਸੇ ਲਈ ਟੋਆ ਪੁੱਟਦਾ ਹੈ ਉਹ ਇੱਕ ਦਿਨ ਆਪ ਵੀ ਉਸ ਟੋਏ ਦੇ ਵਿੱਚ ਜ਼ਰੂਰ ਡਿੱਗਦਾ ਹੈ। ਇਹ ਪੰਜਾਬ ਦਾ ਨੁਕਸਾਨ ਕਰਕੇ ਇਹਨਾਂ ਨੇ ਆਪਣੇ ਢਿੱਡ ਤੇ ਆਪ ਲੱਤ ਮਾਰ ਲਈ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਜੇ ਪੰਜਾਬ 'ਚ ਅਨਾਜ ਨਾ ਹੋਇਆ, ਦਾਲਾਂ ਨਾ ਹੋਈਆਂ, ਜੇ ਕੋਈ ਫਸਲ ਨਾ ਹੋਈ ਤੇ ਇਹ ਦੇਸ਼ ਸਾਰੇ ਦਾ ਸਾਰਾ ਹੀ ਭੁੱਖਾ ਮਰੇਗਾ। ਇਸ ਦੇਸ਼ ਨੂੰ ਆਪ ਹੀ ਸੋਚ ਲੈਣਾ ਚਾਹੀਦਾ ਹੈ। ਨੇ ਇੱਥੇ ਰੋਜੀ ਰੋਟੀ ਕਮਾਉਣ ਵਾਸਤੇ ਉਹ ਵੀ ਮੁਸੀਬਤ ਪਈ ਤੇ ਭੱਜ ਜਾਂਦੇ ਨੇ। ਔਰ ਜਿਸ ਤਰ੍ਹਾਂ ਕਰੋਨਾ ਦੇ ਸਮੇਂ ਤੇ ਭੱਜੇ ਸੀ, ਜਿਸ ਤਰ੍ਹਾਂ ਪਿੱਛੇ ਲੜਾਈ ਪਾਕਿਸਤਾਨ ਨਾਲ ਲੱਗੀ ਉਦੋਂ ਭੱਜੇ ਸੀ, ਇਸੇ ਤਰ੍ਹਾਂ ਹੀ ਹੁਣ ਵੀ ਜਦੋਂ ਪਾਣੀ ਨੇ ਜ਼ਿਆਦਾ ਸਾਡੀ ਫਸਲਾਂ ਨੂੰ ਨਾਸ ਮਾਰ ਦਿੱਤਾ, ਸਾਡੇ ਪੰਜਾਬ ਵੱਲ ਜ਼ਿਆਦਾ ਪਾਣੀ ਵੱਧ ਗਿਆ ਤੇ ਇਹ ਪ੍ਰਵਾਸੀ ਲੋਕ ਜਿਹੜੇ ਦੂਸਰਿਆਂ ਸੂਬਿਆਂ ਤੋਂ ਆਏ ਨੇ, ਉਹ ਕੰਮ ਕਰਨ ਲਈ ਤੇ ਆਉਂਦੇ ਨੇ ਪਰ ਮੌਕਾ ਵੇਖ ਕੇ ਭੱਜ ਜਾਂਦੇ ਨੇ। ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹ ਜ਼ਰੂਰ ਸੋਚਦੇ ਨੇ ਕਿ ਕਿਤੇ ਨਾ ਕਿਤੇ ਪੰਜਾਬੀਆਂ ਦੇ ਨਾਲ ਹਮਦਰਦੀ ਕਿਤੇ ਜਤਾਉਂਦੇ ਨੇ ਉਹ, ਪਰ ਜਿਹੜੇ ਲੋਕ ਸਿਰਫ ਅਹਿਸਾਨਮੰਦ ਲੋਕ ਨੇ, ਅਹਿਸਾਨ ਫਰਾਮਸ ਲੋਕ ਨੇ, ਉਹ ਜ਼ਰੂਰ ਭੱਜ ਜਾਂਦੇ ਨੇ। ਔਰ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਜੀ, ਜੇ ਅੱਜ ਤੁਸੀਂ ਜਨਤਾ ਦਾ ਧਿਆਨ ਨਾ ਰੱਖਿਆ ਤੇ ਜਨਤਾ ਆਉਣ ਵਾਲੇ ਸਮੇਂ 'ਚ ਤੁਹਾਡਾ ਧਿਆਨ ਵੀ ਨਹੀਂ ਰੱਖੇਗੀ, ਕਿਉਂਕਿ ਇਹ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਨੇ ਪਰ ਜਨਤਾ ਹਮੇਸ਼ਾ ਇਹਨਾਂ ਜ਼ਖਮਾਂ ਨੂੰ ਯਾਦ ਰੱਖਦੀ ਹੈ। ਅਸੀਂ ਸਾਰੀਆਂ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਜੇ ਤੁਸੀਂ ਨਾ ਕੋਈ ਹੱਲ ਕੱਢਿਆ, ਨਾ ਪੰਜਾਬ ਦੇ ਬਾਰੇ ਕੋਈ ਸੋਚਿਆ, ਤੇ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਮੁਸੀਬਤ ਖੜੀ ਕਰ ਦੇਵੇਗਾ, ਕਿਉਂਕਿ ਸਮਾਂ ਸਾਰਿਆਂ ਲਈ ਬਰਾਬਰ ਚੱਲਦਾ ਹੈ, ਸਮਾਂ ਕਿਸੇ ਨੂੰ ਬਖਸ਼ਦਾ ਨਹੀਂ। ਜਿਹੜੇ ਸਵਾਲਾਂ ਦੇ ਜਵਾਬ ਅਸੀਂ ਨਹੀਂ ਦੇ ਸਕਦੇ, ਉਹਨਾਂ ਸਵਾਲਾਂ ਦਾ ਜਵਾਬ ਸਮਾਂ ਬਹੁਤ ਚੰਗੇ ਢੰਗ ਨਾਲ ਦਿੰਦਾ ਹੈ। ਸੋ ਪੰਜਾਬੀਓ, ਜ਼ੋਰ ਪਾਓ, ਵੱਧ ਤੋਂ ਵੱਧ ਆਪਣੇ ਏਰੀਏ ਦੇ ਲੋਕਾਂ ਨੂੰ ਸੰਭਾਲੋ, ਆਪਣੇ ਆਪਣੇ ਇਲਾਕਿਆਂ ਦੇ, ਸੂਬੇ ਦੇ ਲੋਕਾਂ ਨੂੰ ਵੱਧ ਤੋਂ ਵੱਧ ਸਹਾਇਤਾ ਪ੍ਰਦਾਨ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੀਆਂ ਫੀਸਾਂ, ਬੱਚਿਆਂ ਦੇ ਸਕੂਲਾਂ ਦੀਆਂ ਪੜ੍ਹਾਈਆਂ, ਬੱਚਿਆਂ ਦੇ ਜਿੰਨੇ ਵੀ ਖਰਚੇ ਨੇ ਉਹ ਸਾਰੇ ਸਕੂਲਾਂ ਨੂੰ ਮਾਫ ਕਰ ਦੇਣੇ ਚਾਹੀਦੇ ਨੇ। ਆਉਣ ਵਾਲਾ ਸਮਾਂ ਜਿਹੜਾ ਆ ਉਹ ਬਹੁਤ ਹੀ ਜ਼ਿਆਦਾ ਸੁਖਾਵਾਂ ਹੋਏਗਾ ਜੇ ਆਪਾਂ ਆਪਣੇ ਪੰਜਾਬੀਆਂ ਦੇ ਨਾਲ ਖੜਾਂਗੇ। ਸੋ ਸਾਰੇ ਵੀਰਾਂ ਨੂੰ ਬੇਨਤੀ, ਆਪੋ ਆਪਣੇ ਇਲਾਕਿਆਂ 'ਚ ਆਪਣੇ ਆਪਣੇ ਲੋਕਾਂ ਦੀ, ਆਪਣੇ ਆਪਣੇ ਬੰਦਿਆਂ ਦੀ, ਆਪਣੇ ਆਪਣੇ ਵੀਰਾਂ ਭੈਣਾਂ ਭਰਾਵਾਂ ਦੀ ਸਹਾਇਤਾ ਕਰੋ, ਵੱਧ ਚੜ ਕੇ ਉੱਥੇ ਪਹੁੰਚੋ ਜਿੱਥੇ ਕੋਈ ਨਹੀਂ ਪਹੁੰਚਦਾ। ਸੋ ਸਾਰੇ ਵੀਰ ਇਸ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੇ ਜਾਗਰੂਕ ਹੋ ਕੇ ਆਪਣੇ ਮਤਲਬ ਦੇ ਫੈਸਲੇ ਕਰ ਸਕੀਏ, ਤਾਂ ਕਿ ਇਹਨਾਂ ਸਰਕਾਰਾਂ ਨੂੰ ਪਤਾ ਲੱਗ ਜੇ ਕਿ ਪੰਜਾਬੀ ਕਦੇ ਵੀ ਡੋਲਦੇ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।